ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦਾ ਇੱਕ ਵਾਰ ਫਿਰ ਤੋਂ Sewak info YouTube channel ਦੇ ਵਿੱਚ। ਤਾਂ ਦਰਸ਼ਕੋ, ਤੁਹਾਡੇ ਲਈ ਅੱਜ ਦੀ ਜਿਹੜੀ ਅਪਡੇਟ ਲੈ ਕੇ ਹਾਜ਼ਰ ਹੋਏ ਆਂਗੇ, ਇਹ ਹੈਗੇ ਪੰਜਾਬ ਦੇ ਵਿੱਚ ਜੋ ਆਪਾਂ ਫਰਦ ਕੱਢਦੇ ਆਂ jamabandi, ਠੀਕ ਆ, ਕਿਸ ਤਰ੍ਹਾਂ ਕੱਢ ਸਕਦੇ ਆਂਗੇ। ਤਾਂ ਦੋਸਤੋ, ਇਸ ਦੇ ਵਿੱਚ ਆਪਾਂ ਨੂੰ ਕੋਈ ਖਿਫਟ ਨੰਬਰ ਯਾਨੀ ਕਿ ਕੋਰਸ ਦੀ ਲੋੜ ਨਹੀਂ ਹੈਗੀ, ਨਾ ਕਿ ਕਿੱਲਾ ਨੰਬਰ। ਤਾਂ ਤੁਹਾਨੂੰ ਅੱਜ ਦੱਸਾਂਗਾ ਇਸ ਵੀਡੀਓ ਤੇ ਬੜੀ ਹੀ ਆਸਾਨੀ ਦੇ ਨਾਲ ਤੁਸੀਂ ਘਰ ਬੈਠੇ ਜੋ ਫਰਦ ਕੱਢ ਸਕਦੇ ਹੋਗੇ। ਤਾਂ ਦੋਸਤੋ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਫਸਟ ਟਾਈਮ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨੀਚੇ ਰੈੱਡ ਬਟਨ ਤੇ ਜਾ ਕੇ ਨਾਲ ਹੀ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਕਿ ਨੈਕਸਟ ਵੀਡੀਓ ਤੇ ਜਦੋਂ ਵੀ ਮੈਂ ਅਪਲੋਡ ਕਰੂੰਗਾ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੂਗਾ ਤੁਹਾਡੇ ਮੋਬਾਈਲ ਉੱਤੇ। ਤਾਂ ਚੱਲਦੇ ਹਾਂ ਦੋਸਤੋ ਗੂਗਲ ਦੇ ਵਿੱਚ। ਤੁਸੀਂ ਗੂਗਲ ਤੇ ਜਾ ਕੇ ਦੋਸਤੋ ਸਰਚ ਕਰ ਲਓਗੇ ਫਰਦ ਪੰਜਾਬ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਸਰਚ ਕਰ ਸਕਦੇ ਹੋ। ਤਾਂ ਜੋ ਵੀ ਫਸਟ ਆਪਸ਼ਨ ਆਊਗੀ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਲਿੰਕ ਆ ਚੁੱਕਿਆ, ਇਸ ਤੇ ਆਪਾਂ ਨੇ ਕਲਿੱਕ ਕਰ ਦੇਣਾ ਹੈਗਾ। ਤਾਂ ਉਸ ਤੋਂ ਬਾਅਦ ਇੱਥੇ ਦੋਸਤੋ ਇੱਕ ਵੈਬਸਾਈਟ ਖੁੱਲ੍ਹ ਜਾਣੀ ਹੈਗੀ, ਇਸ ਤੇ ਤੁਸੀਂ ਜਾਣਾਗਾ ਫਰਦ ਦੇ, ਠੀਕ ਹੈ, ਇਸ ਤੇ ਚਲੇ ਜਾਣਾ। ਉਸ ਤੋਂ ਬਾਅਦ ਇੱਕ ਇਹ ਨਵੀਂ ਇੰਟਰਫੇਸ ਆਊਗੀ ਆਪਣੇ ਕੋਲ, ਵੈਬਸਾਈਟ ਨਵਾਂ ਯਾਨੀ ਕਿ ਇੱਕ ਨਵੀਂ ਅਪਡੇਟ ਆਊਗੀ ਜੋ ਪੰਜਾਬ ਦੀ ਆਫੀਸ਼ੀਅਲ ਵੈਬਸਾਈਟ ਆ ਜੀ ਫਰਦ ਦੀ, ਇਸ ਤਰ੍ਹਾਂ ਦਾ ਇਹਦਾ ਇੰਟਰਫੇਸ ਹੈਗਾ। ਤਾਂ ਇੱਥੇ ਦੋਸਤੋ ਕਾਫੀ ਮਤਲਬ ਇੱਥੇ ਦੇਖ ਸਕਦੇ ਹੋ ਸਾਈਡ ਤੇ ਕਾਰਨਰ ਤੇ ਆਪਸ਼ਨਾਂ ਨੇ, ਤਾਂ ਇੱਧਰ ਵੀ। ਤਾਂ ਇੱਥੇ ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਮੈਂ ਤੁਹਾਨੂੰ ਬੜੀ ਹੀ ਤੁਹਾਡੇ ਸਰਲ ਭਾਸ਼ਾ ਪੰਜਾਬੀ ਦੇ ਦੱਸਾਂਗਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਰੰਟ ਤੇ ਪ੍ਰੀਵੀਅਸ। ਜੇਕਰ ਤੁਸੀਂ ਮਤਲਬ ਹੁਣ ਦੀ ਮਤਲਬ ਅਪਡੇਟ ਵਾਲੀ ਫਰਦ ਦੇਖਣਾ ਚਾਹੁੰਦੇ ਹੋਗੇ ਜੋ ਸਾਲ ਚੱਲ ਰਿਹਾ ਹੈਗਾ, ਤਾਂ ਤੁਸੀਂ ਕਰੰਟ ਕਰੋਗੇ। ਜੇਕਰ ਤੁਸੀਂ ਪੁਰਾਣੀ ਫਰਦ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕਰੋਗੇ ਪ੍ਰੀਵੀਅਸ। ਤਾਂ ਇੱਥੇ ਆਪਾਂ ਚੱਲਦੇ ਹਾਂ ਜੀ ਦੋਸਤੋ, ਕਰੰਟ ਦੀ ਫਰਦ ਦੇਖਣਾ ਚਾਹੁੰਦੇ ਹਾਂ। ਤਾਂ ਇੱਥੇ ਜਾਣ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਦੀ ਜੋ ਇੰਟਰਫੇਸ ਆਉਣੀ ਹੈ, ਇਸ ਨੂੰ ਤੁਸੀਂ ਸਿਲੈਕਟ ਕਰੋਗੇ। ਤੁਹਾਡਾ ਡਿਸਟ੍ਰਿਕਟ ਕਿਹੜਾ ਜੀ, ਤਹਿਸੀਲ ਕਿਹੜੀ ਲੱਗਦੀ ਹੈ ਤੁਹਾਨੂੰ, ਤੇ ਤੁਹਾਡਾ ਪਿੰਡ ਕਿਹੜਾ ਗਾ, ਤੇ ਕਿਸ ਸਾਲ ਦੀ ਤੁਸੀਂ ਦੇਖਣਾ ਚਾਹੁੰਦੇ ਹੋ। ਇਹ ਸਾਰੀ ਡਿਟੇਲ ਭਰਨ ਤੋਂ ਬਾਅਦ ਤੁਸੀਂ ਨੀਚੇ ਕਰੋਗੇ ਸੈਟ ਰੀਜ਼ਨ। ਇਸ ਤਰ੍ਹਾਂ ਤੁਹਾਡੇ ਕੋਲ ਸਾਹਮਣੇ ਜੋ ਪੂਰੀ ਫਰਦ ਨਿਕਲ ਜਾਊਗੀ। ਆਪਾਂ ਚੱਲਦੇ ਹਾਂ, ਤੁਹਾਨੂੰ ਮੈਂ ਬੜਾ ਹੀ ਈਜ਼ੀਲੀ ਦੱਸ ਦਾਂਗਾ, ਸਟੈਪ ਬਾਈ ਸਟੈਪ ਤੁਸੀਂ ਦੇਖਦੇ ਜਾਓ। ਹਾਂ, ਇੱਥੇ ਜਿਸ ਤਰ੍ਹਾਂ ਹੁਣ ਆਪਾਂ ਸਿਲੈਕਟ ਕਰਾਂਗੇ ਜੀ ਮਾਨਸਾ ਡਿਸਟ੍ਰਿਕਟ। ਐਗਜ਼ਾਮਪਲ ਲਈ ਮੈਂ ਮਾਨਸਾ ਡਿਸਟ੍ਰਿਕਟ ਦੀ ਫਰਦ ਦੱਸ ਰਿਹਾ ਤੁਹਾਨੂੰ ਮੈਂ, ਠੀਕ ਹੈ ਜੀ, ਵੈਸੇ ਹੀ ਦੱਸ ਰਿਹਾ ਵੀ ਕਿਸ ਤਰ੍ਹਾਂ ਆਪਾਂ ਚੈੱਕ ਕਰ ਸਕਦੇ ਹਾਂ। ਤਾਂ ਹੁਣ ਇੱਥੇ ਆਪਾਂ ਤਹਿਸੀਲ ਸਿਲੈਕਟ ਕਰ ਲਈ ਹੈ ਬੁਢਲਾਡਾ ਜੀ। ਤਾਂ ਹੁਣ ਇੱਥੇ ਆਪਾਂ ਪਿੰਡ ਜੋ ਸਿਲੈਕਟ ਕਰਾਂਗੇ, ਇਹਦੇ ਵਿੱਚ ਤੁਹਾਨੂੰ ਮਾਨਸਾ ਦੇ ਵਿੱਚ ਸਾਰੇ ਜੋ ਬੁਢਲਾਡਾ ਤਹਿਸੀਲ ਨੂੰ ਪਿੰਡ ਲੱਗਦੇ ਨੇ ਲਗਭਗ ਸਾਰੇ ਹੀ ਤੁਹਾਨੂੰ ਉੱਥੇ ਸ਼ੋਅ ਹੋ ਜਾਣਗੇ, ਤੁਸੀਂ ਚੈੱਕ ਕਰ ਸਕਦੇ ਹੋਗੇ। ਤਾਂ ਇੱਥੇ ਮੈਂ ਐਗਜ਼ਾਮਪਲ ਲਈ ਪਿੰਡ ਗਾਮੀ ਵਾਲਾ ਲੈ ਕੇ ਚੱਲੂੰਗਾ ਜੀ। ਤਾਂ ਉਸ ਤੋਂ ਬਾਅਦ ਜੋ ਇੱਥੇ ਈਅਰ ਆਉਂਦਾ 2016-17, ਜੋ ਮਤਲਬ ਕਰੰਟ ਦੀ ਅਪਡੇਟ ਆ ਰਹੀ ਹੈ ਜੀ ਆਪਣੇ ਕੋਲ 16-17 ਦੀ ਆ ਰਹੀ ਹੈ, ਠੀਕ ਹੈ। ਤੁਸੀਂ ਇੱਥੇ 2016-17 ਸਿਲੈਕਟ ਕਰੋਗੇ। ਇਨ ਡਿਟੇਲ ਭਰਨ ਤੋਂ ਬਾਅਦ ਜੀ ਤੁਸੀਂ ਨੀਚੇ ਸੈੱਟ ਰੀਜ਼ਨ ਤੇ ਕਲਿੱਕ ਕਰ ਦੇਣਾ। ਤਾਂ ਤੁਸੀਂ ਦੇਖੋਗੇ ਇੱਥੇ ਵੀ ਤੁਹਾਡੇ ਕੋਲ ਸਾਹਮਣੇ ਕਾਫੀ ਆਪਸ਼ਨਾਂ ਆ ਜਾਣਗੀਆਂ। ਤਾਂ ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਵਾਲੀ ਗੱਲ ਨਹੀਂ ਦੋਸਤੋ। ਤੁਸੀਂ ਇੱਥੇ ਦੇਖੋ, jamabandi ਦੇਖਣਾ ਚਾਹੁੰਦੇ ਹੋ, ਇੰਤਕਾਲ ਦੇਖਣਾ ਚਾਹੁੰਦੇ ਹੋ, ਰੋਜ਼ਨਾਮਾ ਚੈੱਕ ਦੇਖਣਾ ਚਾਹੁੰਦੇ ਹੋ ਜਾਂ ਰਜਿਸਟਰੀ ਤੋਂ ਬਾਅਦ ਸਥਿਤੀ। ਤਾਂ ਇੱਥੇ ਤੁਸੀਂ ਸਿੰਪਲੀ ਵੇ ਜਿਹੜਾ ਤੁਹਾਨੂੰ ਦੱਸਾਂ ਮੈਂ, ਤਾਂ ਤੁਸੀਂ ਜਾਣਾ ਦੋਸਤੋ ਇੱਥੇ jamabandi ਦੀ ਚਲੇ ਜਾਣਾ ਜੀ, ਠੀਕ ਹੈ। ਇਸ 'ਤੇ ਕਲਿੱਕ ਕਰ ਦੇਣਾ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਤਰ੍ਹਾਂ ਦੀ ਹੋਰ ਆਪਸ਼ਨ ਆਊਗੀ, ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਤੁਹਾਡੇ ਸਕਰੀਨ 'ਤੇ ਹੁਣ ਆ ਰਹੀ ਹੈ। ਜੇਕਰ ਤੁਹਾਡੇ ਕੋਲੇ ਖਿਫਟ ਨੰਬਰ ਨਹੀਂ ਦੋਸਤੋ, ਤੁਸੀਂ ਮਾਲਕ ਦੇ ਨਾਮ 'ਤੇ ਕੱਢ ਸਕਦੇ ਹੋ। ਖਿਫਟ ਨੰਬਰ ਹੈਗਾ ਤੁਹਾਡੇ, ਖਿਫਟ ਨੰਬਰ 'ਤੇ ਵੀ ਕੱਢ ਸਕਦੇ ਹੋ। ਖਾਸਰਾ ਨੰਬਰ ਹੈਗਾ, ਖਾਸਰਾ ਨੰਬਰ ਦੇ ਮੁਤਾਬਕ ਵੀ ਕੱਢ ਸਕਦੇ ਹੋ। ਖਤੌਨੀ ਨੰਬਰ ਹੈਗਾ ਫਿਰ ਵੀ ਕੱਢ ਸਕਦੇ ਹੋ। ਕਈ ਵਾਰ ਦੋਸਤੋ ਕੀ ਹੁੰਦਾ ਗਾ, ਮਤਲਬ ਉਹ ਖਿਫਟ ਨੰਬਰ ਆ ਨਾ, ਉਹ ਮਤਲਬ ਚੇਂਜ ਹੋ ਜਾਂਦਾ ਗਾ, ਠੀਕ ਆ। ਤਾਂ ਮੈਂ ਤੁਹਾਨੂੰ ਇਹੀ ਦੱਸਦਾਗਾ, ਮਤਲਬ ਤੁਸੀਂ ਕੀ ਹੈ ਵਿਅਕਤੀ ਦੇ ਨਾਮ ਦੇ ਹੀ ਮਤਲਬ ਜੋ ਫਰਦ ਕੱਢੋ।
ਤਾਂ ਬਿਲਕੁਲ ਜਿਹੜਾ ਨਾਮ ਦਾ ਵਰਡਿੰਗ ਆ, ਤਾਂ ਇਹ ਸਾਰਾ ਕੀਵਰਡ ਅਤੇ ਸਹੀ ਸਹੀ ਬਿਲਕੁਲ ਨਾਮ ਲਿਖ ਲੈਣਾ ਗਾ। ਕਈ ਵਾਰ ਫਰਕ ਰਹਿ ਜਾਏ ਇੱਕ ਅੱਖਰ ਬਿੰਦੀ ਟਿੱਪੀ ਦਾ ਵੀ, ਤਾਂ ਜੋ ਫਰਦ ਨਹੀਂ ਨਿਕਲਣੀ। ਤਾਂ ਤੁਸੀਂ ਆਪਣਾ ਨਾਮ ਸਿਲੈਕਟ ਕੀਤਾ, ਉਸ ਤੋਂ ਬਾਅਦ ਇੱਥੇ ਜੋ ਵੀ ਨਾਮ ਆ ਜੀ ਤੁਸੀਂ ਉਹ ਸਿਲੈਕਟ ਕਰੋਗੇ, ਠੀਕ ਆ ਜੀ। ਜੋ ਨਾਮ ਇੱਥੇ ਫਿਲ ਕਰਨਾ ਤੁਸੀਂ ਇੰਗਲਿਸ਼ 'ਚ ਨਹੀਂ ਭਰਨਾ ਦੋਸਤੋ, ਉਹ ਭਰਨਾ ਗਾ ਪੰਜਾਬੀ ਦੇ ਵਿੱਚ, ਠੀਕ ਹੈ ਜੀ। ਤੁਸੀਂ ਪੰਜਾਬੀ ਜੇਕਰ ਤੁਹਾਨੂੰ ਨਹੀਂ ਪਤਾ ਲੱਗਦੀ, ਆ ਨੀਚੇ ਕੀਬੋਰਡ ਦਾ ਇੱਕ ਆਪਸ਼ਨ ਆ ਗਈ, ਇੱਥੇ ਜਾ ਕੇ ਸਿਲੈਕਟ ਕਰਕੇ ਤੁਸੀਂ ਪੰਜਾਬੀ ਨੂੰ ਫਿਲ ਕਰ ਸਕਦੇ ਹੋ। ਆਹ ਦੇਖੋ ਪੰਜਾਬੀ ਆ ਚੁੱਕੀ ਆ। ਜੇਕਰ ਤੁਹਾਨੂੰ ਇੱਥੇ ਵੀ ਔਖਾ ਲੱਗਦਾ ਗਾ ਮਤਲਬ ਪੰਜਾਬੀ ਟਾਈਪ ਕਰਨਾ, ਤੁਸੀਂ ਗੂਗਲ 'ਤੇ ਚਲੇ ਜਾਣਾ, ਇੱਥੇ ਤੁਸੀਂ ਸਰਚ ਕਰਨਾ ਗੂਗਲ translate.google.com, ਇਹ ਵੈਬਸਾਈਟ ਹੈ ਜੀ। ਇਸ ਦਾ ਵੀ ਲਿੰਕ ਤੁਹਾਨੂੰ ਮੈਂ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰ ਦੂੰ, ਤੁਸੀਂ ਜਾ ਕੇ ਤੁਸੀਂ ਡਾਇਰੈਕਟਲੀ ਇਸ ਵੈਬਸਾਈਟ 'ਤੇ ਆ ਸਕਦੇ ਹੋ। ਤਾਂ ਉਸ ਤੋਂ ਬਾਅਦ ਦੋਸਤੋ ਇੱਥੇ ਮੈਂ ਪੰਜਾਬੀ ਸਿਲੈਕਟ ਕਰੂੰਗਾ, ਇਸ ਤਰ੍ਹਾਂ ਮੈਂ ਇੰਗਲਿਸ਼। ਤਾਂ ਇੱਥੇ ਮੈਂ ਇੱਕ ਜਿਵੇਂ ਨਾਮ ਲੈ ਕੇ ਚੱਲਦਾ ਗਾ ਬਲਵਿੰਦਰ ਸਿੰਘ, ਸਰਚ ਕਰਨਾ ਗਾ, ਤਾਂ ਉਰੇ ਬਲਵਿੰਦਰ ਸਿੰਘ ਭਰਾਂਗੇ ਆਪਾਂ। ਤਾਂ ਤੁਸੀਂ ਦੇਖੋਗੇ ਕਿ ਬਲਵਿੰਦਰ ਸਿੰਘ ਜੋ ਪੰਜਾਬੀ ਵਿੱਚ ਆ ਚੁੱਕਿਆ ਹੈਗਾ, ਇਸ ਸਾਈਡ 'ਤੇ ਇੰਗਲਿਸ਼ 'ਚ। ਤਾਂ ਆਪਾਂ ਇੰਗਲਿਸ਼ ਵਾਲਾ ਇਗਨੋਰ ਕਰ ਦੇਣਾ ਗਾ, ਪੰਜਾਬੀ ਵਾਲੇ ਨੂੰ ਕੀ ਹੈ ਤੋਂ ਕਾਪੀ ਕਰ ਲੈਣਾ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਕਾਪੀ ਕਰ ਲੈਣਾ ਗਾ। ਉਸ ਤੋਂ ਬਾਅਦ ਆਪਾਂ ਨੇ ਚੱਲਣਾ ਆਫੀਸ਼ੀਅਲ ਵੈਬਸਾਈਟ 'ਤੇ, ਜੋ jamabandi ਵਾਲੀ Punjab Land Record ਦੀ ਹੈ, ਉਸ 'ਤੇ ਜਾ ਕੇ ਉਰੇ ਜੋ ਆਪਸ਼ਨ ਇਸ 'ਤੇ ਕਰ ਦੇਣਾ ਫਿਲ, ਪੇਸਟ ਕਰ ਦੇਣਾ। ਤਾਂ ਉਸ ਤੋਂ ਬਾਅਦ ਦੋਸਤੋ ਇੱਥੇ ਤੁਸੀਂ ਵਿਊ ਜੋ ਤੇ ਆਪਸ਼ਨ 'ਤੇ ਕਲਿੱਕ ਕਰ ਦੇਣਾ। ਇਸ ਤਰ੍ਹਾਂ ਤੁਸੀਂ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਜੋ ਵੀ ਪਿੰਡ ਗਾਮੀ ਵਾਲੇ ਦੇ ਵਿੱਚ ਬਲਵਿੰਦਰ ਸਿੰਘ ਦੇ ਨਾਮ 'ਤੇ ਮਤਲਬ ਜ਼ਮੀਨ ਰਿਕਾਰਡ ਹੈਗਾ ਜੀ, ਠੀਕ ਆ, ਸਾਰਾ ਹੀ ਬੰਦਿਆਂ ਦਾ ਨਾਮ ਇੱਥੇ ਆ ਜਾਊਗਾ। ਤਾਂ ਇੱਥੇ ਵੀ ਤੁਹਾਨੂੰ ਕਾਫੀ ਕਨਫਿਊਜ਼ਨ ਹੋਊਗੀ, ਤੁਸੀਂ ਕੀ ਸਿਲੈਕਟ ਕਰਨਾ, ਬਲਵਿੰਦਰ ਸਿੰਘ ਦਾ ਫਾਦਰ ਨੇਮ, ਉਸ ਦਾ ਦਾਦੇ ਦਾ ਨਾਮ, ਠੀਕ ਆ। ਜਿਸ ਤੋਂ ਇਹ ਤਿੰਨਾਂ ਦਾ ਤੁਹਾਨੂੰ ਨਾਮ ਪਤਾ ਹੋਣਾ ਚਾਹੀਦਾ, ਡੈਡੀ ਦਾ ਨਾਮ ਕੀ ਹੈ ਜੀ, ਉਸਦੇ ਦਾਦੇ ਦਾ ਨਾਮ ਕੀ ਹੈ। ਇਸ ਤੋਂ ਈਜ਼ੀਲੀ ਤੁਸੀਂ ਜੋ ਕੀ ਆ ਸਹੀ ਬੰਦੇ ਦੀ ਫਰਦ ਦਾ ਪਤਾ ਲਗਾ ਸਕਦੇ ਹੋ। ਤਾਂ ਆਪਾਂ ਇੱਥੇ ਚੱਲਾਂਗੇ ਬਲਵਿੰਦਰ ਸਿੰਘ ਸਨ ਆਫ
ਅਮਰੀਕ ਸਿੰਘ।
ਹਾਂ, ਤਾਂ ਤੁਸੀਂ ਦੇਖੋਗੇ ਜੋ ਸਨ ਆਫ ਇੱਥੇ ਅਮਰੀਕ ਸਿੰਘ, ਜਿਵੇਂ ਇਸ ਤਰ੍ਹਾਂ ਦੇ ਆਪਾਂ ਇਹ ਫਰਦ ਦੇਖਣ ਜਾ ਰਹੇ ਹਾਂ ਦੋਸਤੋ, ਸੁਖਦੇਵ ਸਿੰਘ ਦੇ ਇੱਥੋਂ ਸਿਲੈਕਟ ਕਰਨਾਗਾ। ਸਿਲੈਕਟ ਤੋਂ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਜਿਹੜੀਆਂ ਸਾਰੀਆਂ ਹੀ ਜੋ ਇਸ ਬੰਦੇ ਦੀਆਂ ਖੇਵਟਾਂ ਨੇ ਸਾਰੀਆਂ ਤੁਹਾਨੂੰ ਇਸ ਤਰ੍ਹਾਂ ਦੀ ਅਪਡੇਟ ਆ ਜਾਊਗੀ, ਕਿੰਨੀਆਂ ਕਿੰਨੀਆਂ ਖੇਵਟਾਂ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਜੇ ਇਕੱਲੀ ਖੇਵਟ ਦੇਖਣੀ ਹੈ 26 ਨੰਬਰ 27 ਨੰਬਰ ਤੱਕ ਕਲਿੱਕ ਕਰ ਸਕਦੇ ਹੋ, ਅਦਰਵਾਈਜ਼ ਸਾਰਿਆਂ ਨੂੰ ਸਿਲੈਕਟ ਕਰਨਾ ਸਿਲੈਕਟ ਕਰ ਸਕਦੇ ਹੋ। ਉਸ ਤੋਂ ਬਾਅਦ ਇੱਥੇ ਜਾ ਕੇ ਤੁਸੀਂ ਕੈਪਚਾ ਜੋ ਲਿਖਿਆ ਹੋਇਆ ਸਿਕਿਉਰਿਟੀ ਕੈਪਚਾ, ਇਸ ਨੂੰ ਫਿਲ ਕਰਾਂਗੇ। ਇੱਥੇ ਜਿਸ ਤਰ੍ਹਾਂ 6 ਲਿਖਿਆ ਹੋਇਆ, B capital 'ਚ, Q capital 'ਚ, 3 ਤੇ J ਤੇ O।
Q Q Q Q W ਕਰ।
ਤੇ ਉਸ ਤੋਂ ਬਾਅਦ ਦੇਖ ਲਓ ਮਤਲਬ Q ਸੀ ਦੋਸਤੋ। ਉਸ ਤੋਂ ਬਾਅਦ ਇਹਨੂੰ ਆਪਾਂ ਨੇ ਵਿਊ ਰਿਪੋਰਟ ਤੇ ਕਲਿੱਕ ਕਰਾਂਗੇ, ਤਾਂ ਤੁਸੀਂ ਦੇਖੋਗੇ ਸਾਰੀਆਂ ਹੀ ਖੇਵਟਾਂ ਆਪਣੇ ਕੋਲੇ ਹੁਣ ਡਾਊਨਲੋਡ ਹੋਣ ਲੱਗੀਆਂ। ਇਹ ਆਪਣੇ ਡਿਪੈਂਡ ਕਰਦਾ ਇੰਟਰਨੈਟ ਦੀ ਸਪੀਡ ਤੇ, ਤਾਂ ਤੁਸੀਂ ਕੁਝ ਸਮਾਂ ਵੇਟ ਵੀ ਕਰ ਸਕਦੇ ਹੋਗੇ। ਤਾਂ ਸਾਡੇ ਕੋਲ ਨੈਟ ਦੀ ਦੋਸਤੋ ਮਾੜੀ ਸਪੀਡ ਘੱਟ ਹੀ ਰਹਿੰਦੀ ਹੈਗੀ। ਤਾਂ ਇਸ ਤਰ੍ਹਾਂ ਤੁਸੀਂ ਦੇਖੋਗੇ ਇਸ ਤਰ੍ਹਾਂ ਜੋ ਆਪਣੇ ਪੂਰੀ ਫਰਦ ਜੋ ਨਿਕਲ ਚੁੱਕੀ ਹੈਗੀ ਬੜੀ ਹੀ ਆਸਾਨੀ ਨਾਲ। ਤਾਂ ਦੋਸਤੋ ਹੁਣ ਇਹਨਾਂ ਨੇ ਆਖਿਆ ਨੋਟ ਫਾਰ ਲੀਗਲ ਪਰਪਸ, ਤੁਸੀਂ ਇਹ ਜਿਹੜੀ ਫਰਦ ਹੈਗੀ ਇਹ ਕੋਈ ਵੀ ਮਤਲਬ ਲਾ ਲਓ ਸਰਕਾਰੀ ਕੰਮ ਦੇ ਲਈ ਵਰਤ ਨਹੀਂ ਸਕਦੇ, ਇਹ ਤੁਹਾਡੀ ਇੱਕ ਇਨਫੋਰਮੇਸ਼ਨ ਵਾਸਤੇ ਜੋ ਤੁਸੀਂ ਘਰ ਰੱਖ ਸਕਦੇ ਹੋਗੇ, ਠੀਕ ਆ ਜੀ। ਤਾਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਗਾਮੀ ਵਾਲ ਜੋ ਫਰਦ ਕੱਢੀ ਸੀ ਬਲਵਿੰਦਰ ਸਿੰਘ ਦੇ ਨਾਲ, ਜੋ ਵੀ ਇਸ ਦੇ ਵਿੱਚ ਕਿੱਲਾ ਨੰਬਰ ਹੈਗਾ ਗਾ, ਠੀਕ ਆ ਜੀ, ਖਤੌਨੀ ਨੰਬਰ ਆ, ਠੀਕ ਆ, ਜੋ ਕੁਛ ਇਸ ਤਰ੍ਹਾਂ ਸਾਰਾ ਕੁਛ ਪੂਰੀ ਡਿਟੇਲ ਆ ਚੁੱਕੀ ਆ। I hope ਤੁਹਾਨੂੰ ਵੀਡੀਓ ਬਿਲਕੁਲ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਨੀਚੇ ਕਮੈਂਟ ਸੈਕਸ਼ਨ ਕਮੈਂਟ ਕਰਕੇ ਜੇ ਕੋਈ ਤੁਹਾਡਾ ਸਵਾਲ ਹੈ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ, ਤੁਹਾਡਾ ਜ਼ਰੂਰ ਰਿਪਲਾਈ ਕਰਾਂਗਾ। ਤਾਂ thank you ਦੋਸਤੋ, ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।